ਸਾਡੀ ਫਿਲਮ ਦਾ ਸ਼ੂਟ ਚੱਲ ਰਿਹਾ ਸੀਗਾ ਇੱਕ ਬੰਬੂਕਾਟ 2 ਦਾ, ਤੇ ਭਾਵੇਂ ਸ਼ੂਟ ਚੱਲ ਰਿਹਾ ਸੀ ਪਰ ਮੈਂ ਦੇਖ ਰਿਹਾ ਸੀਗਾ ਐਮੀ ਬਾਈ ਜੀ ਫੋਨ ਤੇ ਕਾਫੀ ਗੰਭੀਰ, ਹਨਾ, ਜੋ ਵੀ ਰਹਿੰਦੇ ਸੀਗੇ, ਬੜੀ ਉਹਨਾਂ ਦੇ ਮਨ ਦੇ ਵਿੱਚ ਗੰਭੀਰਤਾ ਸੀਗਾ ਵੀ ਇਸ ਇਲਾਕੇ ਦੇ ਵਿੱਚ ਪਾਣੀ ਨੂੰ ਲੈ ਕੇ ਬਈ ਉਹਨਾਂ ਦੇ ਸੰਗਤਾਂ ਦੇ ਵਿੱਚ ਵੀ ਕਿਵੇਂ ਆਪਾਂ ਪਹੁੰਚਣਾ, ਕਿਵੇਂ ਉਹਨਾਂ ਦੀ ਹੈਲਪ ਕਰਨੀ ਆ।
ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਅਸੀਂ ਕਵਰੇਜ ਲਗਾਤਾਰ ਕਰ ਰਹੇ ਹਾਂ। ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਥੇ ਦੇਖ ਸਕਦੇ ਹੋ ਕਿ ਜੋ ਪਾਣੀ ਦੇ ਨਿਸ਼ਾਨ ਇਧਰੋਂ ਕਮਾਦ ਦੇ ਵਿੱਚੋਂ ਹੀ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਜੋ ਹਾਲਾਤ ਇੱਥੇ ਹੋਏ ਆ ਬੀਤੇ ਦਿਨਾਂ ਦੇ ਵਿੱਚ। ਤਾਂ ਵੱਡੇ ਪੱਧਰ ਤੇ ਜਿਹੜਾ ਇੱਥੇ ਨੁਕਸਾਨ ਹੋਇਆ ਫਸਲਾਂ ਦਾ ਜਿਹੜਾ।
ਤੇ ਲਗਾਤਾਰ ਇਸੇ ਤਰ੍ਹਾਂ ਹੀ 15 ਤੋਂ 20 ਦਿਨ ਹੋ ਗਏ ਆ ਵੀ ਇਸੇ ਤਰ੍ਹਾਂ ਹੀ ਹੜ੍ਹ ਪੀੜਤਾਂ ਦੀ ਸੇਵਾ 'ਚ ਹੀ ਲੱਗੀ ਹੋਈ ਸਾਰੀ ਟੀਮ ਹੀ। ਸਾਰਾ ਸਾਡੇ ਨਾਲ ਬਹੁਤ ਵਧੀਆ ਸੰਗਤ ਨੇ ਟਰੀਟ ਕੀਤਾ।
ਠੀਕ ਹੈ ਜੀ।
ਬਹੁਤ ਵਧੀਆ ਇਲਾਕਾ, ਮਿੱਠਾ ਇਲਾਕਾ।
ਮੇਰੇ ਖਿਆਲ ਨਾਲ ਤਾਂ ਹੁਣ ਤੱਕ ਕੋਈ ਵੀ ਮਾਈ ਦਾ ਲਾਲ, ਕੋਈ ਸੂਰਮਾ ਨਹੀਂ ਜੰਮਿਆ ਜਿਹੜਾ ਪੰਜਾਬ ਨੂੰ ਡੇਗ ਸਕਦਾ, ਕਿਉਂਕਿ ਜਦੋਂ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹ ਜਾਂਦੇ ਆ ਨਾ, ਹੈਂ, ਫਿਰ ਉਹਨਾਂ ਦੇ ਹੌਸਲੇ ਜਿਹੜੇ ਦੂਣੇ ਹੋ ਜਾਂਦੇ ਆ। ਹੁਣ ਅਸੀਂ ਜਾਈਦਾ, ਭਾਵੇਂ ਉਹ ਆਪਦੀ ਕਿੰਨੀ ਵੀ ਮੁਸੀਬਤ ਦੇ ਵਿੱਚ ਫਸੇ ਆ, ਪਰ ਫਿਰ ਵੀ ਉਹ ਚਾਹ ਪੁੱਛਦੇ ਆ, ਕੋਈ ਲੱਸੀ ਪੁੱਛਦਾ, ਕੋਈ ਰੋਟੀਆਂ ਪੁੱਛਦਾ ਵੀ ਰੋਟੀ ਅਸੀਂ ਬਣਾਉਂਦੇ, ਖਾ ਕੇ ਜਾਇਓ। ਭਾਵੇਂ ਕਾਫੀ ਦਿਨਾਂ ਤੋਂ ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਪਾਣੀ ਆ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਪੁੱਛਦੇ ਆ, ਹਾਂ ਯਾਰ ਬਈ ਬਾਬਾ ਜੀ ਰੋਟੀ ਖਾ ਕੇ ਜਾਇਓ, ਵੀਰ ਜੀ ਰੋਟੀ ਖਾ ਕੇ ਜਾਇਓ।
ਸਵਾਗਤ ਹੈ ਇੱਕ ਵਾਰ ਫਿਰ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਅਸੀਂ ਕਵਰੇਜ ਲਗਾਤਾਰ ਕਰ ਰਹੇ ਹਾਂ। ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਥੇ ਹਰੀਆਂ ਭਰੀਆਂ ਫਸਲਾਂ ਜਿਹੜੀਆਂ ਤੇ ਨਾਲ ਇੱਧਰ ਤੁਸੀਂ ਹਾਲਾਤ ਦੇਖ ਸਕਦੇ ਹੋ, ਸਾਹਮਣੇ ਨਿਸ਼ਾਨ, ਪਾਣੀ ਦੇ ਨਿਸ਼ਾਨ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਪਾਣੀ ਦੇ ਨਿਸ਼ਾਨ ਇਧਰੋਂ ਕਮਾਦ ਦੇ ਵਿੱਚੋਂ ਹੀ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਜੋ ਹਾਲਾਤ ਇੱਥੇ ਹੋਏ ਆ ਬੀਤੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਦੇਖ ਸਕਦੇ ਹੋ। ਇੱਧਰ ਬਾਈ ਹੋਣਾਂ ਦੇ ਜਿਹੜੇ ਘਰ ਨੇ ਸਾਹਮਣੇ ਤਸਵੀਰਾਂ ਉਹ ਵੀ ਦੇਖ ਸਕਦੇ ਹੋ। ਤਾਂ ਇੱਥੇ ਗੱਲਬਾਤ ਵੀ ਕਰ ਲਾਂਗੇ। ਦੂਸਰੀ ਸਾਈਡ ਤੇ ਬਾਈ ਜੀ ਕਰੀਬ ਵਿਖਾ ਦਿਓ ਇੱਧਰ। ਤਾਂ ਵੱਡੇ ਪੱਧਰ ਤੇ ਜਿਹੜਾ ਇੱਥੇ ਨੁਕਸਾਨ ਹੋਇਆ ਫਸਲਾਂ ਦਾ, ਜਿਹੜਾ ਪੂਰਾ 100% ਜਿਹੜਾ ਕਹਿ ਸਕਦੇ ਨੁਕਸਾਨ ਹੋਇਆ ਵੱਡੇ ਪੱਧਰ। ਸੋ ਬਾਈ ਜੀ ਹੁਣੀ ਰਾਹਤ ਸਮੱਗਰੀ ਲੈ ਕੇ ਆਏ ਆ ਬਾਹਰੋਂ, ਪੁੱਛਦੇ ਇਹਨਾਂ ਤੋਂ ਬਾਈ ਹੁਣੀ ਕਿੱਥੋਂ ਲੈ ਕੇ ਸਮੱਗਰੀ, ਰਾਹਤ ਸਮੱਗਰੀ ਲੈ ਕੇ ਆਏ ਆ ਜਾਂ ਕਿੱਥੋਂ ਆਏ ਆ, ਕਿਹੜੀ ਸੰਸਥਾ ਵੱਲੋਂ ਆਏ ਆ। ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਵੀ ਕਰ ਲਾਂਗੇ। ਇੱਕ ਵਾਰੀ ਇੱਧਰ ਦਿਖਾ ਦਿੰਦੇ ਬਾਈ ਜੀ ਹੁਣੀ ਜੋ ਲੈ ਕੇ ਆਏ, ਜਲ ਪਾਣੀ ਲੈ ਕੇ ਆਏ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਜਿਹੜੇ ਵੱਡੇ ਪੱਧਰ ਤੇ ਸੇਵਾਵਾਂ ਕਰ ਰਹੇ ਹੈਗੇ ਆ। ਕੋਈ ਜਲ ਪਾਣੀ ਜਿਸ ਤਰ੍ਹਾਂ ਦੇ ਵੀ ਰਸਦ ਦੀ ਲੋੜ ਸੀਗੀ ਤਾਂ ਆਪਾਂ ਇੱਥੇ ਜਿਹੜੇ ਬਾਈ ਜੀ ਹੁਣੀ ਰਸਦ ਵਗੈਰਾ ਲੈ ਕੇ ਆਏ ਤੇ ਬਾਕੀ ਆਪਾਂ ਸਾਰੀ ਗੱਲਬਾਤ ਕਰ ਲਾਂਗੇ। ਇੱਧਰ ਤੁਸੀਂ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਵੀ ਜੋ ਇੱਥੇ ਰਾਹਤ ਸਮੱਗਰੀ ਜਿਹੜੀ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਈ ਜਾ ਰਹੀ ਹੈ। ਤਾਂ ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਵਿਖਾ ਦਿੰਦੇ ਹਾਂ ਕਿ ਜੋ ਵੱਡੇ ਪੱਧਰ ਤੇ ਕੋਈ ਪਸ਼ੂ ਡੰਗਰ ਵਾਸਤੇ, ਮਾਲ ਵਾਸਤੇ। ਤਾਂ ਲਗਾਤਾਰ ਜਿਹੜਾ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਬਾਈ ਜੀ ਹੁਣੀ ਪਿੱਛੇ ਜਿਹੜੇ ਸੇਵਾਦਾਰ ਇੱਥੇ ਪਹੁੰਚੇ ਆ ਸੇਵਾ ਲੈ ਕੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤੁਸੀਂ ਹਾਲਾਤ ਦੇਖ ਸਕਦੇ ਹੋ ਸਾਹਮਣੇ ਜਿਹੜੀ ਬੱਸ, ਪੰਜਾਬ ਰੋਡਵੇਜ਼ ਦੀ ਬੱਸ ਉਹ ਵੀ ਆ ਰਹੀ, ਕਿਉਂਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸੜਕ ਬੰਦ ਹੋਈ ਸੀ, ਉਹ ਅਸੀਂ ਦੱਸਿਆ ਸੀ ਉਦੋਂ, ਤੇ ਹੁਣ ਲੇਕਿਨ ਥੋੜਾ ਬੜਾ ਸੜਕ ਤੇ ਜਿਹੜੇ ਕਾਫੀ ਜਿਹੜੇ ਵਾਹਨ ਨੇ ਉਹ ਚੱਲ ਰਹੇ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ। ਹੋਰ ਬਾਈ ਜੀ, ਤਾਂ ਜਿਹੜਾ ਆਪਣਾ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤਾਂ ਰੋਡਵੇਜ਼ ਬੱਸ ਜਿਹੜੀ ਇੱਥੋਂ ਲੰਘੀ ਹੈ, ਜਿਹੜੀ ਪੱਟੀ ਵਾਇਆ ਪੱਟੀ ਤੋਂ ਜਿਹੜਾ ਮੱਲਾ ਵਾਲਾ ਜਿਹੜੀ ਸਾਈਡ ਹੈ, ਪੱਟੀ ਤੋਂ ਹਰਫਕੇ ਤੇ ਹਰਫਕੇ ਤੋਂ ਅੱਗੇ ਫਿਰੋਜ਼ਪੁਰ ਜਾ ਰਹੀ ਹੈਗੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀ ਟ੍ਰੈਫਿਕ ਵੀ ਚੱਲ ਰਹੀ ਹੈਗੀ ਹੈ। ਆਪਾਂ ਸਾਰੀ ਗੱਲਬਾਤ ਇੱਥੇ ਕਰਾਂਗੇ, ਜੋ ਹਾਲਾਤ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਇੱਧਰ ਫਸਲ ਦੇ ਹਾਲਾਤ ਵੀ ਦੇਖ ਸਕਦੇ ਜੀ। ਬਾਈ ਉਹਨਾਂ ਦਾ ਆਪਾਂ, ਬਾਈ ਜੀ, ਸਾਰਿਆਂ ਤੋਂ ਸਾਰੇ ਤੁਹਾਡੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਈ ਜੀ, ਕਿੱਥੋਂ ਆਏ ਹੋ ਤੇ ਕੀ ਕੀ ਸੇਵਾਵਾਂ ਲੈ ਕੇ ਆਏ ਜੀ?
ਅਸੀਂ ਫਿਰੋਜ਼ਪੁਰ ਤੋਂ ਆਏ ਜੀ, ਬਾਬੇ ਕੀ ਬੇਅੰਤ ਸੇਵਾ ਸੁਸਾਇਟੀ ਤੋਂ।
ਨੇੜੇ ਆ ਹਾਂਜੀ ਹਾਂਜੀ।
ਤੇ ਲਗਾਤਾਰ ਇਸੇ ਤਰ੍ਹਾਂ ਹੀ 15 ਤੋਂ 20 ਦਿਨ ਹੋ ਗਏ ਆ ਵੀ ਇਸੇ ਤਰ੍ਹਾਂ ਹੀ ਹੜ੍ਹ ਪੀੜਤਾਂ ਦੀ ਸੇਵਾ 'ਚ ਹੀ ਲੱਗੀ ਹੋਈ ਸਾਰੀ ਟੀਮ ਹੀ।
ਠੀਕ ਹੈ ਜੀ।
ਦਿਨ ਪਰ ਰਾਤ ਹੀ ਚੱਲਦੀ ਪਈ।
ਠੀਕ ਹੈ ਜੀ।
ਹਾਂਜੀ।
ਇੱਕ ਵਾਰੀ ਨਾਮ ਦੱਸ ਦਿਓ ਸਾਰੇ।
ਮੇਰਾ ਨਾਮ ਹੈ ਵੀ ਬੇਅੰਤ ਸਿੰਘ।
ਹਾਂਜੀ।
ਤੇ ਆਪਣੇ ਬਿੰਦੂ ਵੀਰ ਜੀ, ਬਿੱਲਾ ਵੀਰ ਜੀ, ਆਪਣੇ ਐਮਸੀ ਸਾਹਿਬ ਜੀ।
ਹਾਂਜੀ। ਹਾਂਜੀ ਹਾਂਜੀ।
ਇਹ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਤੇ ਸਾਰੇ ਦਿਨ ਰਾਤ ਇਸੇ ਟੀਮ ਸਾਡੀ ਚ ਰੁੱਝੇ ਹੋਏ।
ਠੀਕ ਹੈ, ਲਗਾਤਾਰ ਆ ਰਹੇ ਹੋ ਇਸ ਇਲਾਕੇ ਦੇ ਵਿੱਚ?
ਹਾਂਜੀ, ਲਗਾਤਾਰ ਆ ਰਹੇ ਹਾਂ।
ਠੀਕ ਹੈ ਜੀ, ਕੀ ਹਾਲਾਤ ਕੀ ਹੈ ਬਾਈ ਜੀ ਇੱਥੇ?
ਹਾਲਾਤ ਬਦ ਤੋਂ ਬੱਤਰ ਨੇ ਜੀ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਨੇ।
ਠੀਕ ਹੈ।
ਇਸ ਦੀ ਘੜੀ ਲੋਕਾਂ ਦੇ ਅਸੀਂ ਘਰਾਂ ਦੇ ਵਿੱਚ ਵਿਜ਼ਿਟ ਕੀਤਾ ਸਾਰਿਆਂ ਦੇ।
ਹਾਂਜੀ ਹਾਂਜੀ।
ਢਾਣੀਆਂ ਦੇ ਵਿੱਚ ਜਾ ਜਾ ਕੇ ਅਸੀਂ ਸਮਾਨ ਦਿੱਤਾ।
ਠੀਕ ਹੈ ਜੀ।
ਘਰ ਪਾੜ ਗਏ ਹੋਏ ਆ।
ਹਾਂਜੀ ਹਾਂਜੀ।
ਟੋਟਲੀ ਇਹ ਜਿਹੜਾ ਏਰੀਆ ਇੱਕ ਸਾਲ ਪਿੱਛੇ ਗਿਆ ਚਲਾ।
ਠੀਕ ਹੈ ਜੀ। ਤਾਂ ਲਗਾਤਾਰ ਮਦਦ ਜਾਰੀ ਰਹੂਗੀ ਇਸ ਤਰ੍ਹਾਂ ਜੀ?
ਹਾਂਜੀ, ਲਗਾਤਾਰ ਜਾਰੀ ਰਹੂਗੀ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਵੱਡੇ ਪੱਧਰ ਤੇ ਗੱਲਬਾਤ ਹੁੰਦੀ ਕਿ ਜਿਹੜੇ ਬਾਹਰੋਂ ਆਏ ਸੇਵਾਦਾਰ, ਉਹਨਾਂ ਦਾ ਮਾਣ ਸਤਿਕਾਰ ਕਿਤੇ ਨਾ ਕਿਤੇ ਘੱਟ ਹੁੰਦਾ, ਤੁਹਾਨੂੰ ਕਿਵੇਂ ਲੱਗਾ ਜੀ? ਤੁਹਾਡੇ ਨਾਲ ਕੋਈ ਤਜਰਬਾ?
ਨਹੀਂ ਜੀ, ਬਹੁਤ ਵਧੀਆ, ਸਾਰਾ ਸਾਡੇ ਨਾਲ ਬਹੁਤ ਵਧੀਆ ਸੰਗਤ ਨੇ ਟਰੀਟ ਕੀਤਾ।
ਠੀਕ ਹੈ ਜੀ।
ਬਹੁਤ ਵਧੀਆ ਇਲਾਕਾ, ਮਿੱਠਾ ਇਲਾਕਾ। ਹਾਂਜੀ।
ਠੀਕ ਹੈ, ਠੀਕ ਹੈ। ਹੋਰ ਕੁਝ ਕਹਿਣਾ ਚਾਹੁੰਦੇ ਬਾਈ ਜੀ?
ਜਿੱਥੇ ਕਿਤੇ ਵੀ, ਚਲੋ ਜਿਹੜੇ ਮਿਸਗਾਈਡ ਕਰਦੇ ਨੇ, ਕਹਿੰਦੇ ਬਈ ਇੱਥੋਂ ਦੇ ਲੋਕ ਮਿਸਵਿਹਾਰ ਕਰਦੇ ਆ ਨਾ, ਪਰ ਉਹ ਹੋਰ ਲੋਕਾਂ ਨੂੰ ਮਿਸਗਾਈਡ ਕਰਦੇ ਆ।
ਹਾਂ।
ਹੁਣ ਅਸੀਂ ਜਾਈਦਾ, ਭਾਵੇਂ ਉਹ ਆਪਦੀ ਕਿੰਨੀ ਵੀ ਮੁਸੀਬਤ ਦੇ ਵਿੱਚ ਫਸੇ ਆ, ਪਰ ਫਿਰ ਵੀ ਉਹ ਚਾਹ ਪੁੱਛਦੇ ਆ, ਕੋਈ ਲੱਸੀ ਪੁੱਛਦਾ, ਕੋਈ ਰੋਟੀਆਂ ਪੁੱਛਦਾ ਵੀ ਰੋਟੀ ਅਸੀਂ ਬਣਾਉਂਦੇ, ਖਾ ਕੇ ਜਾਇਓ। ਭਾਵੇਂ
ਭਾਵੇਂ ਆਪ ਮੁਸੀਬਤ 'ਚ ਬੈਠੇ।
ਕਾਫੀ ਦਿਨਾਂ ਤੋਂ ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਪਾਣੀ ਆ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਪੁੱਛਦੇ ਆ, ਹਾਂ ਯਾਰ ਬਈ ਬਾਬਾ ਜੀ ਰੋਟੀ ਖਾ ਕੇ ਜਾਇਓ, ਵੀਰ ਜੀ ਰੋਟੀ ਖਾ ਕੇ ਜਾਇਓ। ਸਾਰੀਆਂ ਭੈਣਾਂ ਬਹੁਤ ਪ੍ਰੇਮ ਪਿਆਰ ਦਿੰਦੀਆਂ ਨੇ। ਤੇ ਬਾਕੀ ਅਸੀਂ ਧੰਨਵਾਦ ਕਰਦੇ ਹਾਂ ਮੋਹਾਲੀ ਸੰਨੀ ਇਨਕਲੇਵ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਪ੍ਰਧਾਨ ਰਜਿੰਦਰ ਸਿੰਘ ਬੱਬੂ ਔਰ ਗੋਪਾਲ ਸਰਪੰਚ ਜੀ ਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਮੁੱਚੀ ਸੰਨੀ ਇਨਕਲੇਵ ਮੋਹਾਲੀ ਸੰਗਤ ਦਾ, ਜਿਨ੍ਹਾਂ ਦੇ ਕਾਫੀ ਉਪਰਾਲੇ ਸਦਕਾ ਜੋ ਵੀ ਉੱਥੋਂ ਰਸਦਾਂ ਆਈਆਂ ਸੀ ਕੱਲ ਤੋਂ ਲੈ ਕੇ ਤੇ ਅੱਜ ਵਰਤਾ ਰਹੇ ਆ ਬਾਬਾ ਜੀ ਦੇ ਸਹਿਯੋਗ ਦੇ ਨਾਲ।
ਹਾਂਜੀ।
ਤੇ ਚਲੋ, ਪ੍ਰਮਾਤਮਾ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਰਹੀ ਹੈ ਪੰਜਾਬ ਤੇ, ਸੋ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਕੀ ਇਹ ਗੱਲ ਆ ਵੀ ਪੰਜਾਬ ਡਿੱਗਦਾ ਵੀ ਆਇਆ ਤੇ ਉੱਠਦਾ ਵੀ ਆਇਆ ਹੈ। ਮੇਰੇ ਖਿਆਲ ਨਾਲ ਤਾਂ ਹੁਣ ਤੱਕ ਕੋਈ ਵੀ ਮਾਈ ਦਾ ਲਾਲ, ਕੋਈ ਸੂਰਮਾ ਨਹੀਂ ਜੰਮਿਆ ਜਿਹੜਾ ਪੰਜਾਬ ਨੂੰ ਡੇਗ ਸਕਦਾ, ਕਿਉਂਕਿ ਜਦੋਂ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹ ਜਾਂਦੇ ਆ ਨਾ, ਹੈਂ, ਫਿਰ ਉਹਨਾਂ ਦੇ ਹੌਸਲੇ ਜਿਹੜੇ ਦੂਣੇ ਹੋ ਜਾਂਦੇ ਆ। ਬਾਕੀ ਮੈਂ ਆਪਦੀ ਪੂਰੀ ਫਿਲਮ ਇੰਡਸਟਰੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ੁਰੂ ਤੋਂ ਹੀ, ਮਨਕੀਰਤ ਔਲਖ ਬਾਈ ਜੀ, ਗਿੱਪੀ ਗਰੇਵਾਲ ਬਾਈ ਜੀ, ਐਮੀ ਵਿਰਕ ਬਾਈ ਜੀ, ਜਿਵੇਂ ਸਾਡੀ ਫਿਲਮ ਦਾ ਸ਼ੂਟ ਚੱਲ ਰਿਹਾ ਸੀਗਾ ਇੱਕ ਬੰਬੂਕਾਟ 2 ਦਾ, ਤੇ ਭਾਵੇਂ ਸ਼ੂਟ ਚੱਲ ਰਿਹਾ ਸੀ ਪਰ ਮੈਂ ਦੇਖ ਰਿਹਾ ਸੀਗਾ ਐਮੀ ਬਾਈ ਜੀ ਫੋਨ ਤੇ ਕਾਫੀ ਗੰਭੀਰ, ਹਨਾ, ਜੋ ਵੀ ਰਹਿੰਦੇ ਸੀਗੇ, ਬੜੀ ਉਹਨਾਂ ਦੇ ਮਨ ਦੇ ਵਿੱਚ ਗੰਭੀਰਤਾ ਸੀਗਾ ਵੀ ਇਸ ਇਲਾਕੇ ਦੇ ਵਿੱਚ ਪਾਣੀ ਨੂੰ ਲੈ ਕੇ ਬਈ ਉਹਨਾਂ ਦੇ ਸੰਗਤਾਂ ਦੇ ਵਿੱਚ ਵੀ ਕਿਵੇਂ ਆਪਾਂ ਪਹੁੰਚਣਾ, ਕਿਵੇਂ ਉਹਨਾਂ ਦੀ ਹੈਲਪ ਕਰਨੀ ਆ। ਭਾਵੇਂ ਉੱਧਰੋਂ ਟੇਕ ਰੈਡੀ ਹੁੰਦਾ ਸੀ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਫੋਨ ਤੇ ਇੱਧਰਲੇ ਇਲਾਕਿਆਂ ਦੇ ਨਾਲ, ਇੱਧਰ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦੇ ਨਾਲ ਟੱਚ ਦੇ ਵਿੱਚ ਸੀਗੇ। ਸੋ ਮੈਂ ਧੰਨਵਾਦ ਕਰਦਾ ਆਪਦੀ ਪੂਰੀ ਫਿਲਮ ਇੰਡਸਟਰੀ ਦਾ, ਗਿੱਪੀ ਗਰੇਵਾਲ ਬਾਈ ਜੀ ਦਾ, ਐਮੀ ਵਿਰਕ ਬਾਈ ਜੀ ਦਾ, ਮਨਕੀਰਤ ਔਲਖ ਬਾਈ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਹੋਰ ਵੀ ਲੋਕਾਂ ਦੇ ਵਿੱਚ ਹੌਸਲਾ ਭਰਿਆ ਤੇ ਇਸੇ ਕਰਕੇ ਹੀ ਅਸੀਂ ਅੱਜ ਹੁਣ ਪੁੱਛਗਿੱਛ ਕਰ ਰਹੇ ਹਾਂ ਤੇ ਜਿੰਨਾ ਵੀ ਸਹਿਯੋਗ ਕਰ ਰਹੇ ਹਾਂ ਜੀ।
ਠੀਕ ਬਾਈ, ਧੰਨਵਾਦ ਜੀ। ਇੱਕ ਵਾਰੀ ਪੂਰੀ ਟੀਮ ਦਾ ਸਾਡੇ ਇਲਾਕੇ 'ਚ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਚੈਨਲ ਵੱਲੋਂ ਵੀ ਧੰਨਵਾਦ।
ਇੱਕ ਚੀਜ਼ ਹੋਰ ਕਹਿਣੀ ਜਿੱਦਾਂ ਕਿ ਇਹਨਾਂ ਦੱਸਿਆ ਬਿੰਦੂ ਭਾਜੀ, ਬਿੰਦੂ ਭੁੱਲਰ ਐਕਟਰ ਆਪਣਾ ਵੀਰ ਹੈ, ਇਹਨਾਂ ਮੋਹਾਲੀ ਤੋਂ ਆਏ ਨੇ ਹਨਾ, ਉਦਾਂ ਹੀ ਬਾਬਾ ਜੀ ਨੂੰ ਕਾਲ ਕੀਤਾ ਗਿਆ, ਮੈਨੂੰ ਕੀਤਾ ਗਿਆ, ਜਿੱਦਾਂ ਦਿੱਲੀ ਤੋਂ ਹੈਰੀ ਬਰਾੜ ਜੀ ਨੇ ਸਿੰਗਰ, ਪੰਜਾਬੀ ਇੰਡਸਟਰੀ ਦੇ ਵਧੀਆ ਕਲਾਕਾਰ, ਔਰ ਜਗਪਾਲ ਸੰਧੂ ਜੀ ਨੇ ਜਿੱਦਾਂ ਅਚਾਰੇ ਦੀ ਸੇਵਾ ਲੈ ਕੇ ਆਏ।
ਹਾਂਜੀ, ਹਾਂਜੀ, ਹਾਂਜੀ ਬਾਈ। ਹਾਂਜੀ।
ਸੋ ਉਹਨਾਂ ਬਾਬਾ ਜੀ ਹੋਣਾਂ ਦਾ ਸਾਨੂੰ ਇਹ ਕ੍ਰੈਡਿਟ ਦਿੱਤਾ, ਕਹਿੰਦੇ ਬਾਬਾ ਜੀ ਹੋਣਾਂ ਦਾ ਜਿਹੜਾ ਕੰਮ ਹੈ ਨਾ, ਡੋਰ ਟੂ ਡੋਰ ਜਾ ਕੇ, ਕਿਸ਼ਤੀਆਂ ਦੇ ਵਿੱਚ ਜਾ ਕੇ, ਮਤਲਬ ਕਿ ਪਿੰਡਾਂ ਦੇ ਵਿੱਚ ਤਾਂ ਲਾ ਕੇ ਟਰੱਕ ਪਲਟ ਕੇ ਤਾਂ ਸਾਰੇ ਚਲੇ ਜਾਂਦੇ ਨੇ, ਜਿੱਦਾਂ ਕੋਈ ਯੂਪੀ ਤੋਂ ਆ ਰਿਹਾ ਹੈ, ਕੋਈ ਕਿਤੋਂ ਵੀ ਆ ਰਿਹਾ ਅਦਰ ਸਟੇਟਾਂ ਤੋਂ, ਉਹ ਕੀ ਕਰਦੇ ਨੇ, ਪਿੱਛੇ ਹੀ ਆ ਕੇ ਉਹਨਾਂ ਨੂੰ ਲੋਕ ਜਿੱਦਾਂ ਗਾਈਡ ਕਰਤਾ ਜੀ, ਅੱਗੇ ਤਾਂ ਮੌਤ ਮੰਡਰਾਉਂਦੀ ਹੈ ਜੀ, ਖਤਰਾ ਹੈ, ਸਭ ਚੀਜ਼ਾਂ ਨੇ।
ਪਾਣੀ ਜ਼ਿਆਦਾ ਸੀ ਉਦੋਂ,
ਤੇ ਨਹੀਂ, ਉਹ ਅਸੀਂ ਜ਼ਿਆਦਾ ਪਾਣੀ ਜੀ ਬਾਬਾ ਜੀ ਹੋਣੀ ਸਾਨੂੰ ਲੈ ਕੇ ਜਾਂਦੇ ਰਹੇ ਆ, ਹਨਾ। ਸੋ ਇਹ ਚੀਜ਼ ਹੈ ਕਿ ਡੋਰ ਟੂ ਡੋਰ ਜਿਹੜਾ ਜਿੰਨੀ ਵੀ ਸੇਵਾ ਹੋਈ ਹੈ, ਬਾਬਾ ਜੀ ਹੋਣਾਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਚਾਰਾ, ਰਾਸ਼ਨ ਪਾਣੀ ਜੋ ਵੀ ਸੀ। ਤਾਂ ਸਭ ਤੋਂ ਵੱਡਾ ਧੰਨਵਾਦੀ ਹਾਂ ਪੂਰੀ ਫਿਲਮ ਇੰਡਸਟਰੀ ਦੇ, ਜਿੱਦਾਂ ਕਿ ਗਿੱਪੀ ਭਾਜੀ, ਐਮੀ ਭਾਜੀ, ਆਲ ਇੰਡਸਟਰੀ ਦੇ ਅਸੀਂ ਧੰਨਵਾਦੀ ਹਾਂ ਕਿ ਸਾਰੇ ਹੀ ਖੜ੍ਹ ਕੇ, ਹਨਾ। ਸੋ ਹਰੇਕ ਰਿਕਸ਼ੇ ਵਾਲਾ ਵੀ ਕਹਿੰਦਾ ਮੈਥੋਂ ਹੀ 50 ਰੁਪਏ ਲੈ ਜਾਓ ਜੀ, ਕਿਸੇ ਚੀਜ਼ ਦੀ ਲੋੜ ਹੈ। ਸੋ ਬਾਬਾ ਜੀ ਹੋਣਾਂ ਨੇ ਬਹੁਤ, ਮਤਲਬ ਦਿਨ ਰਾਤ ਇੱਕ ਕਰਕੇ ਸਾਰੀ ਟੀਮ ਨੂੰ ਲਾ ਕੇ, ਹਨਾ, ਨਾਲ ਦਿਨ ਰਾਤ ਦੀਆਂ ਵੀਡੀਓ, ਹਨਾ, ਰਾਤ ਦੀਆਂ ਵੀ ਪਈਆਂ ਨੇ ਸਾਡੇ ਕੋਲੇ ਚੀਜ਼ਾਂ। ਮਤਲਬ ਇਹ ਹੈ ਕਿ ਜੋ ਬੋਲੇ ਸੋ ਨਿਹਾਲ ਹੈ ਜੀ, ਗੁਰੂ ਸਾਹਿਬ ਦੀ ਕਿਰਪਾ ਹੀ ਹੈ ਜੀ।
ਬਾਈ ਜੀ, ਨਾਂ ਕੀ ਹੈ ਆਪਣਾ?
ਮੇਰਾ ਜੀ ਐਕਟਰ ਬਿੱਲਾ ਫਿਰੋਜ਼ਪੁਰੀਆ।
ਠੀਕ।
ਹਾਂਜੀ, ਹਾਂਜੀ।
ਹਾਂ, thank you ਬਾਈ।
ਬਾਕੀ ਬਾਬਾ ਜੀ ਦਾ ਧੰਨਵਾਦ ਕਰਦੇ ਆਂ ਵੀ ਜਿਹੜੇ ਕਿਤੇ ਵੀ ਜਿਹੜਾ ਰਾਸ਼ਨ ਆ, ਉਸ ਤਰ੍ਹਾਂ ਦੀ ਜਗ੍ਹਾ ਤੇ ਨਹੀਂ ਗਿਆ ਵੀ ਜਿੱਥੇ ਵੀ ਪਹਿਲਾਂ ਹੀ ਜ਼ਰੂਰਤ ਨਹੀਂ ਸੀ। ਇਹ ਬਾਬਾ ਜੀ ਉੱਥੇ ਹੀ ਲੈ ਕੇ ਗਏ ਨੇ ਜਿੱਥੇ ਜ਼ਰੂਰਤ ਆ, ਹਨਾ। ਸੋ ਬਾਬਾ ਜੀ ਦਾ ਧੰਨਵਾਦ ਕਰਦੇ, ਇਹਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਆਂ, ਜਿਨ੍ਹਾਂ ਨੇ ਜੋ ਵੀ ਸੰਗਤ ਦਾ ਤਿਲ ਫੁੱਲ ਆ, ਉਹ ਬੜੇ ਸੁਚੱਜੇ ਢੰਗ ਦੇ ਨਾਲ ਉਹਨੂੰ ਵਰਤੋਂ ਦੇ ਵਿੱਚ ਲਿਆ ਕੇ ਜੋ ਵੀ ਹੈਗੇ ਹੜ੍ਹ ਪੀੜਤਾਂ ਦੇ ਵਿੱਚ ਘਰ ਨੇ, ਉਹਨਾਂ ਤੱਕ ਪਹੁੰਚਾਇਆ। ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਪੂਰੀ ਤੁਹਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਹਾਂਜੀ। ਜਿੱਥੇ ਨੌਜਵਾਨ ਵੱਡੇ ਪੱਧਰ ਤੇ ਸੇਵਾ ਕਰਨ ਲਈ, ਇੱਥੇ ਇੱਕ ਭੈਣ ਜੀ ਵੀ ਨਾਲ ਇਸ ਟੀਮ ਦਾ ਹਿੱਸਾ ਹੈਗਾ। ਭੈਣ ਜੀ, ਜੀ ਆਇਆਂ ਨੂੰ ਤੁਹਾਡਾ ਜੀ। ਤਾਂ ਕਿਸ ਤਰ੍ਹਾਂ ਦਾ ਤਜਰਬਾ ਰਿਹਾ ਔਰ ਕੀ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਇੱਥੇ ਆਪਣੇ ਜਿਵੇਂ ਆਪਾਂ ਰਾਸ਼ਨ ਕਰਵਾ ਰਹੇ ਹਾਂ ਸਾਰਿਆਂ ਨੂੰ, ਇਸੇ ਤਰ੍ਹਾਂ ਇੱਕ ਦਵਾਈਆਂ ਦੀ ਵੀ ਬਹੁਤ ਜ਼ਰੂਰਤ ਹੈ। ਲੇਡੀਜ਼ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਹੈ। ਠੀਕ। ਜਿਵੇਂ ਕਿ ਪੀਰੀਅਡ ਸਹੀ ਨਹੀਂ ਆ ਰਹੇ। ਹਾਂਜੀ। ਤੇ ਲਕੋਰੀਏ ਦੀ ਪ੍ਰੋਬਲਮ, ਬਲੱਡ ਦੀ ਇਨਫੈਕਸ਼ਨ ਕਾਫੀ ਜ਼ਿਆਦਾ ਹੋ ਰਹੀ ਹੈ। ਠੀਕ। ਉਵੇਂ ਆਪਾਂ ਨੂੰ ਦਵਾਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਮੇਰੀ ਇਹੀ ਬੇਨਤੀ ਹੈ ਕਿ ਉਹਨਾਂ ਨੂੰ ਜਿਵੇਂ ਆਪਾਂ ਰਾਸ਼ਨ ਪਹੁੰਚਾਇਆ, ਉਵੇਂ ਦਵਾਈਆਂ ਵੀ ਪਹੁੰਚਾਈਆਂ ਜਾਣ।
ਠੀਕ ਹੈ, ਚੰਗਾ ਲੱਗ ਰਿਹਾ ਸੇਵਾ ਕਰਕੇ?
ਹਾਂਜੀ, ਹਾਂਜੀ, ਬਹੁਤ।
ਠੀਕ ਹੈ ਜੀ, ਅੱਗੇ ਤੋਂ ਵੀ ਆਉਂਦੇ ਰਹੋਗੇ ਜੀ?
ਹਾਂਜੀ।
ਹਾਂ, ਸੋ
ਸਾਰਾ ਸਹਿਯੋਗ ਮਿਲਿਆ ਜੀ। ਬਾਕੀ ਮੇਨ ਗੱਲ ਆ, ਜਿਹੜਾ ਇੱਥੋਂ ਦੇ ਲੋਕ ਕੋਆਪਰੇਟ ਬੜਾ ਸੋਹਣਾ ਕਰਦੇ ਆ ਜੀ, ਵੀ ਜਿਨ੍ਹਾਂ ਕੋਲ ਰਾਸ਼ਨ ਹੈਗਾ ਨਾ ਜੀ, ਉਹ ਕਹਿੰਦੇ ਸਾਡੇ ਕੋਲ ਰਾਸ਼ਨ ਹੈਗਾ, ਤੁਸੀਂ ਸੁਨੇਹਾ ਵਾਲਾ ਘਰ ਦੇ ਦਿਓ। ਨਹੀਂ ਤਾਂ ਆਮ ਦੇਖਿਆ ਜਦੋਂ ਟਰਾਲੀਆਂ ਘੇਰ ਲੈਂਦੇ ਆ, ਕੈਂਟਰ ਕੁੰਟਰ ਘੇਰ ਲੈਂਦੇ ਆ ਜੀ। ਪਰ ਬਹੁਤ ਵਧੀਆ ਲੋਕਾਂ ਦਾ ਬੜਾ ਮਿੱਠਾ ਸੁਭਾਅ ਜੀ। ਤਾਂ ਕਈ ਹੁਣ ਘਰਾਂ ਬਾਬੇ ਨਾਲ ਅਸੀਂ ਪਹੁੰਚੇ ਆ, ਉਹ ਸਾਨੂੰ ਲੱਸੀਆਂ ਦੇ ਰਹੇ ਆ ਜੀ। ਉਹ ਤਾਂ ਪੇਟ ਹੜਤਾਲ ਦੇ ਵਿੱਚ ਬੈਠੇ ਆ, ਫਿਰ ਵੀ ਲੱਸੀਆਂ ਸਾਨੂੰ ਦੇ ਰਹੇ ਆ। ਤੇ ਇੱਥੋਂ ਦੇ ਲੋਕਾਂ ਦਾ ਬੜਾ ਪਿਆਰ ਸਤਿਕਾਰ ਸਾਨੂੰ ਮਿਲ ਰਿਹਾ ਅੱਗੋਂ ਜੀ। ਬੜਾ ਯਾਨੀ ਕਿ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਠੀਕ ਹੈ, ਲੋਕ ਇੰਨੇ ਹੜ੍ਹ ਵਿੱਚ ਆਉਣ ਦੇ ਬਾਵਜੂਦ ਚੜ੍ਹਦੀ ਕਲਾ 'ਚ ਹੈ ਜੀ। ਇਹ ਪੰਜਾਬ ਆ ਜੀ, ਬੜੀ ਖੁਸ਼ੀ ਹੈ ਜੀ ਵੀ ਸਾਡੇ ਨਾਲ ਪੰਜਾਬ ਦੇ ਸਾਰੇ ਪੰਜਾਬ ਨਾਲ ਖੜੇ ਹੋਏ ਆ। ਤੇ ਜਿਹੜੇ ਸਾਡੇ ਬਾਹਰਲੇ ਦੇਸ਼ਾਂ ਵਿਦੇਸ਼ਾਂ ਬੈਠੇ ਸਾਡੇ ਭੈਣ ਭਰਾ ਬੈਠੇ ਆ, ਹਜੇ ਸੁਣੋ ਆਵਾਜ਼ ਨਹੀਂ ਮਾਰੀ ਗਈ। ਜੋ ਉਹਨਾਂ ਆਵਾਜ਼ ਮਾਰਨ ਦੇ ਜਿਹੜੀਆਂ ਪੰਜਾਬ ਸੜਕਾਂ ਹੁੰਦੀਆਂ ਤੇ ਉਹਨਾਂ ਚੁਪਸਾ ਲਾ ਦੇਣੀਆਂ ਸੀਗੀਆਂ।
ਬਿਲਕੁਲ ਜੀ, ਬਿਲਕੁਲ।
ਪੰਜਾਬ ਨੇ ਯਾਨੀ ਕਿ ਇੰਨਾ ਰਾਸ਼ਨ ਰਾਜਸਥਾਨ ਚੋਂ, ਹਰਿਆਣੇ ਚੋਂ, ਸਾਡੇ ਮੁਸਲਿਮ ਵੀਰ ਸਾਰੇ ਜਿਨ੍ਹਾਂ ਨਾਲ ਆਇਆ, ਸਾਰਾ ਪੰਜਾਬ ਸੰਭਾਲ ਲਿਆ। ਯਾਨੀ ਕਿ ਜ਼ੋਨ 3 ਆ ਜੀ, ਮਾਲਵਾ, ਦੁਆਬਾ ਤੇ ਆਪਣਾ ਮਾਝਾ, ਤਿੰਨ ਜ਼ੋਨ ਆ ਜੀ। ਤੇ ਪੰਜਾਬ ਨੇ ਪੰਜਾਬ ਨੂੰ ਸੰਭਾਲ ਲਿਆ ਵਾ। ਬਿਲਕੁਲ। ਤਾਂ ਇਹ ਬੜੀ ਖੁਸ਼ੀ ਦੀ ਗੱਲ ਆ ਵੀ ਏਕਾ, ਸਾਰੇ ਪਰਿਵਾਰ 'ਚ ਏਕਾ ਬਹੁਤ ਹੈਗਾ ਵਾ। ਬੜੀ ਖੁਸ਼ੀ ਹੋਈ ਵੇਖਣ ਨੂੰ ਵੀ ਜਿਹਨਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਉੱਠ ਉੱਠ ਕੇ ਉਹਨਾਂ ਨੱਕੇ ਲਾਤੇ ਉਹਨਾਂ ਨੇ, ਤੇ ਵੱਡੇ ਵੱਡੇ ਟਰੈਕਟਰ ਸੀਗੇ, ਵੱਡੇ ਵੱਡੇ ਟਰੈਕਟਰ ਸੀ, ਫੁਕਰੇ ਹੁੰਦੇ ਆ ਜੀ ਇਹ, ਉਹ ਟਰੈਕਟਰਾਂ 'ਚ ਕੰਮ ਆਏ ਆ ਜੀ। ਤਾਂ ਵੇਖੋ ਵੀ ਕਿਤੇ ਨਾ ਕਿਤੇ ਸਾਡੇ ਭੈਣ ਭਰਾ ਸਾਡੇ ਕੰਮ ਆਉਂਦੇ ਆ ਵੀ ਅਸੀਂ ਇਹ ਸਤਿਕਾਰ ਕਰਨਾ ਹੱਕ ਬਣਦਾ ਵਾ। ਤਾਂ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ ਜੀ ਵੀ ਅਸੀਂ ਤੁਹਾਡੇ ਇਲਾਕੇ 'ਚ ਆਏ ਆ ਤਾਂ ਬੜਾ ਸੋਹਣਾ ਲੱਗਿਆ ਵੀ ਪਰਿਵਾਰ ਵੀ ਪਰਿਵਾਰ ਵਾਂਗੂ ਮਿਲ ਜੁਲ ਕੇ ਰਹਿੰਦੇ ਆ ਜੀ।
ਠੀਕ, ਕਿੱਥੋਂ ਦੱਸਿਆ ਟੀਮ ਕਿੱਥੋਂ?
ਅਸੀਂ ਕੋਟਕਪੂਰੇ ਤੋਂ ਜੀ।
ਕੋਟਕਪੂਰੇ ਤੋਂ।
ਹਾਂਜੀ।
ਠੀਕ ਹੈ, ਫਿਲਮ ਇੰਡਸਟਰੀ ਦੇ ਕੋਈ ਅੱਗੇ ਹੈਗਾ ਜੀ ਕੋਈ?
ਇਹ ਬਸ ਸਾਡੇ ਬਾਈ ਬਿੱਲਾ ਜੀ ਹੋਣੀ, ਸਾਡੇ ਬਾਬਾ ਜੀ ਹੋਣੀ, ਬਸ ਇਹ ਮੂਹਰੇ ਅਸੀਂ ਕੋਟਕਪੂਰ ਟੀਮ ਸਾਨੂੰ ਸਾਡਾ ਗਰੁੱਪ ਬਣਾਇਆ ਜੀ, ਸਾਨੂੰ ਸੇਵਾ ਬਖਸ਼ੀ ਜੀ, ਤਾਂ ਸਾਨੂੰ ਬੜੇ ਖੁਸ਼ੀ ਨਾਲ ਸੇਵਾ ਕਰ ਰਹੇ ਹਾਂ ਇੰਨੇ ਦੂਰੋਂ ਆ ਕੇ।
ਗਰੁੱਪ ਬਣਿਆ ਜੀ।
ਤਾਂ ਸਾਨੂੰ ਹੋਰ ਜਿੱਥੋਂ ਵੀ ਸਾਨੂੰ ਫੋਨ ਆਉਣਗੇ, ਅਸੀਂ ਨਾਲ ਬਾਬਾ ਜੀ ਜਾ ਕੇ ਪਹੁੰਚਾਂਗੇ ਜੀ।
ਅਸੀਂ ਉੱਥੇ ਪਹੁੰਚਾਂਗੇ।
ਬਹੁਤ ਯਾਨੀ ਕਿ ਇਦਾਂ ਘਰ ਆ ਜਿਹੜੇ 4-4, 5-5 ਫੁੱਟ ਪਾਣੀ ਚੜ੍ਹ ਗਿਆ, ਪਰ ਲੋਕ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਨਹੀਂ ਵੀ ਜੋ ਸਾਡਾ ਘਰ, ਅਸੀਂ ਇੱਥੇ ਰਵਾਂਗੇ ਜੀ। ਜੇ ਰੱਬ ਨੇ ਕੁਦਰਤ ਕਹਿਰ ਠਾਤਾ ਤਾਂ ਅਸੀਂ ਵੀ ਨਾਲ ਖੜੇ ਹਾਂ ਜੀ, ਕੋਈ ਗੱਲ ਨਹੀਂ।
ਰੁੜਨਾ ਮਨਜ਼ੂਰ ਹੈ।
ਰੁੜਨਾ ਮਨਜ਼ੂਰ ਆ, ਪਰ ਘਰ ਛੱਡ ਕੇ।
ਹਾਂਜੀ, ਹਾਂਜੀ।
ਮੈਂ ਇਹੀ ਤੁਹਾਨੂੰ ਦੱਸਣਾ ਚਾਹ ਰਿਹਾ, ਲੋਕਾਂ ਦੇ ਹੌਸਲੇ ਆ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਪਰ ਉਹ ਕਹਿੰਦੇ ਨੇ ਕਿ ਰੁੜਨਾ ਮਨਜ਼ੂਰ ਹੈ, ਅਸੀਂ ਆਪਣਾ ਥਾਂ ਟਿਕਾਣਾ ਛੱਡ ਕੇ ਨਹੀਂ ਕਿਤੇ ਜਾਵਾਂਗੇ। ਹਾਂ, ਸੋ ਉੱਥੇ ਤੱਕ ਬਾਬਾ ਜੀ ਹੋਣਾਂ ਸਾਨੂੰ ਲੈ ਕੇ ਗਏ, ਉੱਥੇ ਪਹੁੰਚੇ ਅਸੀਂ, ਸੋ ਗੱਲਬਾਤ ਕੀਤੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਜਿੱਦਾਂ ਕਿ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੋਂ ਲੈ ਕੇ ਹਰਫਕੇ ਆਪਾਂ ਬਾਬਾ ਜੀ ਖੜੇ ਹੋਏ ਆ, ਹਰਫਕੇ ਤੱਕ ਟੋਟਲ ਕਵਰਿੰਗ ਕੀਤੀ ਬਾਬਾ ਜੀ ਹੋਣਾਂ। ਪਹਿਲਾਂ ਸੇਵਾਦਾਰ ਭੇਜੇ ਉੱਥੇ, ਕੀ ਆਪਾਂ ਸਰਵੇ ਤਰ੍ਹਾਂ ਸਰਵਾ ਕੀਤਾ ਵੀ ਉੱਥੇ ਨੀਡਸ ਹੈਗੀਆਂ ਨੇ, ਜਿੱਥੇ ਆਲਰੇਡੀ ਹੈਗਾ ਉੱਥੇ ਨਾ, ਬਾਬਾ ਜੀ ਕਹਿੰਦੇ ਆਪਾਂ ਉੱਥੇ ਨਹੀਂ ਜਾਣਾ, ਆਪਾਂ ਜਿੱਥੇ ਨਹੀਂ ਪਹੁੰਚ ਰਹੇ ਉੱਥੇ ਜਾਣਾ ਵਾ। ਸੋ ਚੜ੍ਹਦੀ ਕਲਾ ਹੈ ਜੀ।
ਹਾਂ, ਠੀਕ ਹੈ ਬਾਈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ। ਸੋ ਲਗਾਤਾਰ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ, ਜੋ ਹਾਲਾਤ ਹੈਗੇ ਆ ਤੁਸੀਂ ਦੇਖ ਸਕਦੇ ਜੋ। ਤਾਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ, ਹੜ੍ਹ ਪੀੜਤ ਲੋਕ ਹੈਗੇ ਆ, ਉਹਨਾਂ ਦੇ ਵੱਡੇ ਪੱਧਰ ਤੇ ਜਿੱਥੇ ਮੁਸੀਬਤਾਂ ਵੱਡੇ ਪੱਧਰ ਤੇ ਆਈਆਂ ਨੇ, ਉੱਥੇ ਵੱਡੇ ਪੱਧਰ ਤੇ ਰਾਹਤ ਸਮੱਗਰੀ ਵੀ ਪਹੁੰਚ ਰਹੀ ਹੈ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਜਿਹੜਾ ਪੇਜ, ਸਾਡਾ ਜਿਹੜਾ ਚੈਨਲ, ਉਸ ਨੂੰ ਜਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।